ਹੋ ਸਕਦਾ ਬਾਹਰ ਦੀ ਕੋਈ ਗੱਲ ਦਿਮਾਗ 'ਚ ਚੜੀ ਵੀ ਹੋਵੇ।
ਭੱਠੀ ਤੇ ਬੈਠਾ।
ਮੇਰਾ ਭਰਾ, ਕਿੰਨਾ ਸੋਹਣਾ ਮੁੰਡਾ ਯਾਰ ਤੂੰ। ਸੋਨੂੰ, ਤੈਨੂੰ ਠੀਕ ਕਰਕੇ ਬਾਹਰ ਭੇਜ ਦਈਏ ਵੀਰੇ? ਕਿਹੜੀ ਕੰਟਰੀ ਜਾਣਾ ਦੱਸੋ ਤੁਸੀਂ? ਆ ਸੋਹਣਾ ਮੁੰਡਾ ਵੀਰੇ ਯਾਰ, ਦੇਖਿਓ।
ਠੀਕ ਆ ਸਭ ਕੁਝ? ਕੋਈ ਐਸੀ ਗੱਲ ਪ੍ਰੋਬਲਮ ਤਾਂ ਕੋਈ ਖਾਲਸਾ ਕਾਲਜ ਚੜੀ ਚੜੀ ਕਲਾ ਸਭ ਕੁਝ ਠੀਕ ਆ ਸਭ ਕੁਝ?
ਨਹੀਂ? ਨਹੀਂ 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 ਨਹੀਂ। ਹਾਂਜੀ। ਖਾਲਸਾ ਕਾਲਜ ਕਿਹੜੇ ਦੀ ਗੱਲ ਕਰਦੇ ਹੋ ਤੁਸੀਂ? ਖਾਲਸਾ ਕਾਲਜ ਜਿਹੜੇ ਪਟਿਆਲੇ ਵਾਲੇ ਦੀ ਕਿ ਅੰਮ੍ਰਿਤਸਰ ਦੀ?
ਆਬ ਖਾਲਸਾ ਕਾਲਜ ਫਨ ਵੀ ਹਮ ਮੰਦਰ ਦੇ ਨਾਮ ਦੀ, ਸੋਨੂ ਮੰਦਰ ਨਹੀਂ ਹੈ ਖਾਲਸਾ।
ਦਾ ਕੀ ਨਾਮ ਆ ਪੱਕਾ?
ਮੇਰਾ ਨਾਮ ਹੈ ਪੱਕਾ ਨਾਮ ਸੋਨੂ ਕਵਲ ਨਾਮ ਸਲਾਮ ਫਨ ਜੀ।
ਸੋਨੂ?
ਸੋਨੂ ਕਵਲ ਫਨ ਮੇ ਹਮ।
ਸੋਨੂ?
ਸੋਨੂ ਕਵਲ ਨੇ ਪਹਿਲਾਂ ਕਵਲ ਦਾ ਕਵਲ ਸੋਨੂ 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 ਖਾਲਸਾ।
ਕਵਲ ਤੇ ਸੋਨੂ। ਤੁਸੀਂ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਮੈਂ ਤਾਂ ਉਰੇ ਰਹਿੰਦਾ ਨਾ ਰੈਸ਼ ਫਨ ਮੇ ਹਮ। ਖਾਲਸਾ ਪਿੰਡ ਥਲ ਸਲਾਮ ਫਨ ਮੇ ਹਮ।
ਹਾਂਜੀ।
ਥੋਲ ਫਨ ਮੇ ਖਾਲਸਾ ਪਿੰਡ ਥਲ ਸਲਾਮ ਫਨ ਮੇ ਹਮ। ਉਸ ਕੰਗ੍ਰੈਚੁਲੇਸ਼ਨ ਫਨ ਮੇ ਹਮ ਸਲਾਮ ਫਨ ਨਸ ਕੋ ਸੋਨੂ ਸੋਨੂ ਫਿਰ ਖਾਲਸਾ ਕਾ ਖਾਲਸਾ ਕਾ ਨਾਮ ਫਨ ਮੇ ਯੋ ਨਾ ਸੰਟਾ ਕੇ ਫਨ ਮੇ ਅਪਿੰਗ ਫਨ ਮੇ ਸਲਾਮ ਫਨ ਮੇ ਹਮ ਯੋ।
ਜੀ।
ਔਰ ਸਤਿ ਸ਼੍ਰੀ ਅਕਾਲ ਦਾ ਇੰਸ਼ਾਅੱਲਾਹ ਸਲਾਮ ਸਲਾਮ। ਮਾਰਾ ਕੋਈ ਐਸੀ ਵਾਲਾ ਪ੍ਰੋਬਲਮ ਤਾਂ ਨਹੀਂ?
ਨਹੀਂ, ਕੋਈ ਪ੍ਰੋਬਲਮ ਨਹੀਂ। ਤੁਸੀਂ ਐਂ ਦੱਸੋ ਕਿਹੜੀ ਜਗ੍ਹਾ ਰਹਿੰਦੇ, ਕਿਹੜੀ ਜਗ੍ਹਾ ਹੋ ਤੁਸੀਂ?
ਮੈਂ ਰਹਿਣਾ ਬਰਸਨਾ ਥਲ ਸਲਾਮ ਫਨ ਮੇ ਹਮ।
ਦੱਸਦਾ ਦੋ ਤੁਹਾਡੇ ਪਿਤਾ ਜੀ, ਮੰਮੀ ਦਾ।
ਮੈਂ ਤ੍ਰਿਪੜੀ ਤੋਂ ਖਾਲਸਾ ਤੋਂ ਤ੍ਰਿਪੜੀ ਤੋਂ ਪਟਿਆਲਾ ਫਨ ਖਾਲਸਾ।
ਤੁਹਾਡੇ ਮੰਮੀ ਦਾ ਕੀ ਨਾਮ ਆ, ਮਾਤਾ ਜੀ ਦਾ?
ਮਾਤਾ ਮੁਦਾ ਨਾਮ ਹੈ, ਮਾਤਾ ਮੇਰੇ ਗੁਰਬਖਸ਼ ਕੋਲ ਸਲਾਮ ਫਨ ਮੈਂ ਨੀਲਮ ਕੌਰ ਕੋਲ ਸਲਾਮ ਫਨ ਮਾਸੀ ਦੇ ਨਾਮ ਤੇ ਤੁਹਾਨੂੰ ਸਲਾਮ।
ਠੀਕ ਹੈ, ਠੀਕ ਹੈ, ਠੀਕ ਹੈ। ਤੁਹਾਡਾ ਬ੍ਰਦਰ ਭਾਈ ਹੈਗਾ ਕੋਈ?
ਆਇਓ ਨੋ ਫਨ ਮੈਂ ਖਿਲਮ ਫਨ ਮੈਂ ਕੰਮ ਕਰਦਾ ਛੋਟੇ ਮੋਟੇ।
ਛੋਟੇ ਮੋਟੇ ਕੰਮ ਕਰਦਾ। ਕੀ ਕੰਮ ਕਰਦਾ ਜੀ?
ਬਸ ਲੱਕੜਾ ਲੁਕੜਾ ਕੰਮ, ਫੈਕਟਰੀ ਫੁੱਟ ਜੱਕ ਜੱਕ ਲੱਗਾ ਦੇ ਦੂਸਰੇ ਚਲਾਉਂਦੇ ਦੇ ਦੂਸਰੇ ਨਾਮ ਚਲਾਉਂਦੇ ਨੇ ਝੰਡੇ ਝੰਡੇ ਚਲਾਉਂਦੇ ਨਾ ਥਿੰਕਿੰਗ ਨਾਲ ਤੁਹਾਨੂੰ ਸਲਾਮ ਫਨ ਮੈਂ ਹਮ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੁਸੀਂ ਫਿਰ ਕੀ ਕੰਮ ਕਰਦੇ ਤੇ ਵੀਰੇ ਸੋਨੂ ਵੀਰੇ?
ਸੋਨੂ ਭਾਜੀ ਮੈਂ ਨਾਸ ਕੰਗ੍ਰੈਚੁਲੇਸ਼ਨ ਥਿੰਕਿੰਗ ਨਾਲ ਤੁਹਾਨੂੰ ਸਲਾਮ ਅਪਿੰਦਰ ਮੈਂ ਯੂ ਮੇ ਫਨ ਬਿਆਨ ਖਿਲਮ ਫਨ ਮੈਂ ਥਿੰਕਿੰਗ ਨਾਲ ਤੁਹਾਨੂੰ ਸਲਾਮ ਫਨ you ਮੇ ਆਪਣੀ ਥਿੰਕਿੰਗ ਨਾਲ ਤੁਹਾਨੂੰ ਜਿੱਥੇ ਖਾਲਸਾ ਜੀ ਨੇ ਉੱਥੇ ਜੈ ਜੈਕਾਰ।
ਹਾਂਜੀ, ਜਿੱਥੇ ਖਾਲਸਾ ਜੀ ਨੇ ਉੱਥੇ ਜੈ ਜੈਕਾਰ ਆ।
ਫਨ ਨੋ ਸਿਗਨ ਟੱਚ ਫਨ ਹਮ ਨੋ ਲੱਕੀ ਮੈਂ ਤੁਹਾਨੂੰ।
ਨਹੀਂ, ਤੁਹਾਡੇ ਜਿਵੇਂ ਮੈਨੂੰ ਐ ਤਾਂ ਦੱਸੋ ਸੋਨੂ, ਮੈਨੂੰ ਤੁਹਾਡੇ ਨਾਨਕੇ ਕਿਹੜੀ ਜਗ੍ਹਾ ਨੇ ਵੀਰੇ?
ਨਾਨਕਾ ਨੂਨਕਾ ਨਹੀਂ ਹੈਗਾ ਮੇਰਾ।
ਹੈ ਨਹੀਂ? ਤੁਸੀਂ ਨਾਨਕੇ ਜਾਂਦੇ ਨਹੀਂ ਹੁੰਦੇ ਤੇ?
ਨਾ ਨਾ, ਓਨਲੀ ਬੈਸਟ ਫਰੈਂਡ you ਮੈਂ ਤੁਹਾਨੂੰ ਸਲਾਮ ਫਨ ਮੈਂ ਟੇਕਿੰਗ
ਨਹੀਂ, ਤੁਸੀਂ ਮੈਨੂੰ ਇੱਕ ਮਿੰਟ ਰੁਕੋ, ਤੁਹਾਡੇ ਪਿਤਾ ਜੀ ਦਾ ਕੀ ਨਾਮ ਦੱਸਿਆ ਜੀ ਤੁਹਾਨੇ?
ਮੈਂ ਸੁਖਵਿੰਦਰ ਸਿੰਘ ਕੌਲ ਫਨ।
ਸੁਖਵਿੰਦਰ ਸਿੰਘ। ਤੁਹਾਡੀ ਮਾਤਾ ਜੀ ਦਾ?
ਮਾਤਾ ਜੀ ਨਾਮ ਸੁਖਵਿੰਦਰ ਸਿੰਘ ਫਨ ਵੀ ਹਮ ਸੁਖਵਿੰਦਰ ਸਿੰਘ ਨੀਲਮ ਕੌਰ ਫਨ।
ਨੀਲਮ ਕੌਰ ਮਾਤਾ ਜੀ ਦਾ।
ਨਾਮ ਕਹਿੰਦਾ ਕਹਿੰਦਾ ਨਾਮ ਸੁਖਵਿੰਦਰ ਸਿੰਘ, ਮਾਸੀ ਬੁਆ ਦਾ ਨਾਮ।
ਤੁਹਾਡਾ ਨਾਮ ਕੀ ਦੱਸਿਆ ਸੀ? ਸੋਨੂ ਕਵਲ।
ਸੋਨੂ ਕਵਲ ਦਾ ਨਾਮ।
ਕਵਲ।
ਬੰਟੀ ਬੰਟੀ ਸੁਖਵਿੰਦਰ ਸਿੰਘ ਪਹਿਲਾਂ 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 ਇਹਦਾ ਨਾਮ ਹੈਗਾ ਸੋਨੂ ਕਵਲ ਫਨ, ਫਿਰ ਬੰਟੀ ਸੁਖਵਿੰਦਰ ਸਿੰਘ ਮਾਸੜ ਜੀ, ਫਿਰ ਬੁਆ ਦਾ ਨਾਮ
ਹਾਂ, ਮਾਸੜ ਜੀ ਦਾ ਕੀ ਨਾਮ ਆ?
ਮਾਸਾ ਬੰਟੀ ਸਿੰਘ ਸੁਖਵਿੰਦਰ ਸਿੰਘ ਦੇ ਮਾਸੀ ਕੌਲ।
ਚਲਾ ਜਾ, ਆ ਜਾ।
ਬੈਠ ਗੱਡੀ 'ਚ। ਉਹ ਨਵੀਂ ਗੱਡੀ ਤੇਰੇ ਵਾਸਤੇ ਲਿਆਏ, ਵੇਖ ਕਿੱਡੀ ਵਧੀਆ ਕਢਾ ਕੇ।
Very good. ਖੜ ਜਾ, ਖੜ ਜਾ।
ਆ ਲਾ ਦੇ, ਨਵੀਂ ਦੇ ਲੈ ਕੇ।
ਛੱਡ ਦੇ। ਛੱਡ ਦੇ ਸੋਨੂੰ, ਛੱਡ ਦੇ, ਛੱਡ ਦੇ।
ਛੱਡ ਦੇ, ਮੈਂ ਨਵੀਂ ਲੈ ਕੇ ਦੇ ਦੇਣਾ ਬਸ।
ਛੱਡ ਦੇ, ਛੱਡ ਦੇ, ਛੱਡ ਦੇ। ਆ ਜਾ ਵੀਰੇ, ਆ ਜਾ, ਆ ਜਾ। ਵੈਰੀ ਗੁੱਡ ਸੋਨੂ, ਆ ਜਾ ਵੀਰੇ, ਆ ਜਾ, ਆ ਜਾ।
ਨਵੇਂ ਸੂਟ ਲੈ ਕੇ ਦੇਣਗੇ ਤੈਨੂੰ।
ਆ ਜਾਓ ਵੀਰੇ।
ਇੱਧਰ ਘੁਮਾ ਕੇ ਲਿਆਉਂਦੇ ਨਾਲ ਬਾਜ਼ਾਰ 'ਚ ਤ੍ਰਿਪੜੀ 'ਚ ਨਾਲ ਸਾਰੇ।
ਆ ਲੈ ਲਓ ਦਾਲੇ, ਲੈ ਲਓ, ਲੈ, ਆ ਜਾਓ, ਆ ਜਾਓ, ਦਾਲੇ ਲੈ ਲਓ, ਆ ਜਾਓ।
ਕਮਰਾ ਇੱਥੇ ਰੱਖ ਲਓ, ਇੱਥੇ ਰੱਖ ਦੇ।
ਇੱਥੇ ਰੱਖ ਦੇ, ਰੱਖ ਦੇ।
ਇੱਥੇ ਰੱਖ ਇੱਧਰ।
ਰੱਖ ਦੇ, ਰੱਖ। ਆ ਲੈ ਲਓ, ਨਵਾਂ ਲੈ ਲਓ।
ਲੈ ਕੇ ਆ ਜਾ, ਆ ਕੰਬਲ ਨਵਾਂ ਲੈ ਚੱਕ ਬਾਈ ਨੇ ਹੁਣੇ ਦੇ ਦਿੱਤਾ।
ਬਹਿ ਜਾ। ਬਹਿ ਜਾ ਵੀਰੇ, ਆਪਾਂ ਨਵਾਂ ਲਈਏ ਕੱਪੜੇ, ਫਿਰ ਆ ਕੇ ਜੋ ਮਰਜ਼ੀ ਕਰ ਲੈ।
ਜਾ ਬੈਠ ਦੇ।
ਫੋਨ ਛੱਡ, ਰਹਿਣ ਦੇ, ਤੈਨੂੰ ਕਹਿ ਰਿਹਾ ਛੱਡ।
ਨਵੇਂ ਲੈ ਲਈਏ ਕੱਪੜੇ ਆ ਕੇ ਲੈ ਬਾਈ ਯਾਰ, ਟਾਇਰ ਤੇ ਨਹੀਂ ਚੜ ਜਾ।
ਉਹ ਮੇਰੀ ਗੱਲ
ਓਕੇ।
ਲੋਹੜੀ ਆ ਨਾ, ਲੋਹੜੀ।
ਓਕੇ ਭਾਈ, ਓਕੇ ਓਕੇ।
ਲੋਹੜੀ ਆ।
ਬਹਿ ਜਾ। ਲੋਹੜੀ ਆ ਨਾ, ਲੋਹੜੀ ਤੇ ਨਵੇਂ ਕੱਪੜੇ ਪਾ ਕੇ ਦਿਖਾਉਣੇ ਅੱਜ।
ਥੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰ ਦੀਪਕ ਆ ਜੀ, ਜਿਹਨੂੰ ਤੁਸੀਂ ਇਸ ਵਕਤ ਦੇਖ ਰਹੇ ਹੋ ਸਕਰੀਨ ਦੇ ਉੱਪਰ। ਇਹ ਦੀਪਕ ਵੀਰ ਸਾਨੂੰ ਅੱਜ ਤੋਂ ਕਈ ਮਹੀਨੇ ਔਰ ਕਈ ਸਾਲ ਪਹਿਲਾਂ ਜਿਹੜਾ ਸੜਕਾਂ ਤੋਂ ਪਟਿਆਲੇ ਸ਼ਹਿਰ ਦੇ ਵਿੱਚੋਂ ਮਿਲਿਆ ਸੀ ਜੀ। ਇਸ ਵੀਰ ਨੇ ਦਿਮਾਗ ਤੇ ਇੰਨਾ ਕੁ ਜਿਹੜੀ ਟੈਨਸ਼ਨ ਦਿਮਾਗ ਤੇ ਵਜਨ ਇੰਨਾ ਕੁ ਲੈ ਲਿਆ ਸੀਗਾ ਜੀ, ਕਈ ਮਹੀਨਿਆਂ ਤੋਂ ਮਤਲਬ ਇਸ ਵੀਰ ਨੇ ਇਸ਼ਨਾਨ ਨਹੀਂ ਕੀਤਾ ਸੀ। ਜਦੋਂ ਅਸੀਂ ਇਸ ਵੀਰ ਨੂੰ ਲੈਣ ਗਏ ਤਾਂ ਜਦੋਂ ਮੈਂ ਇਹਦੇ ਨਾਲ ਇਦਾਂ ਹੱਥ ਮਿਲਾਇਆ, ਦੀਪਕ ਵੀਰੇ ਹੱਥ ਮਿਲਾਈ, ਤਾਂ ਮੈਂ ਮਤਲਬ ਇਹਦੇ ਹੱਥ ਮੇਰੇ ਹੱਥ ਦੇ ਉੱਪਰ ਇਦਾਂ ਲੱਗਦੇ ਸੀ। ਮੈਂ ਕਹੂੰਗਾ ਇੱਕ ਵਾਰੀ ਵੀਰ ਜ਼ਰੂਰ ਦਿਖਾਉਣ, ਆਪਾਂ ਪੁਰਾਣੀਆਂ ਤਸਵੀਰਾਂ ਉਹ ਸਾਂਝੀਆਂ ਕਰਾਂਗੇ ਉਸ ਵਕਤ ਦੀਆਂ, ਜਦੋਂ ਇਹ ਵੀਰ ਇੱਕ ਅਰਬੀ ਦੇ ਮਤਲਬ ਉੱਦਾਂ ਦੇ ਨਾਲ ਦੇ ਇੱਕ ਸ਼ਬਦ ਬੋਲੀ ਜਾਂਦਾ ਸੀ। ਮਤਲਬ ਸਾਨੂੰ ਇਹ ਲੱਗਦਾ ਸੀ ਵੀ ਇਹ ਮੁਸਲਿਮ ਪਰਿਵਾਰ ਦੇ ਵਿੱਚੋਂ ਹੋਊਗਾ ਵੀਰ, ਔਰ ਇਦਾਂ ਦੇ ਸ਼ਬਦ ਅਸਲਮ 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 ਇਦਾਂ ਕੁਝ ਬੋਲੀ ਜਾਂਦਾ ਸੀ। ਸਾਨੂੰ ਮਤਲਬ ਪਤਾ ਹੀ ਨਹੀਂ ਲੱਗਿਆ ਵੀ ਇਹ ਕੌਣ ਆ ਵੀਰ। ਫਿਰ ਅਸੀਂ ਜਦੋਂ ਇਹਨੂੰ ਲੈ ਕੇ ਆਏ, ਬਿਲਕੁਲ ਕਾਲਾ ਜਿਹੜਾ ਹੋਇਆ ਵਾ ਸਰੀਰ, ਕੱਪੜੇ ਕਾਲੇ, ਮੈਲੇ ਮੈਲ ਚੜੀ ਪਈ। ਫਿਰ ਜਦੋਂ ਲੈ ਕੇ ਇਲਾਜ ਚੱਲਿਆ, ਔਰ ਅੱਜ ਅਸੀਂ ਆਪ ਜੀ ਨੂੰ ਇਹ ਵੀਡੀਓ ਬਣਾਉਂਦੇ ਹੋਏ ਬਹੁਤ ਹੀ ਮਤਲਬ ਅਸੀਂ ਮਾਣ ਮਹਿਸੂਸ ਕਰ ਰਹੇ ਹਾਂ ਵੀ ਦੀਪਕ ਅੱਜ ਇਸ ਸੰਸਥਾ ਦਾ ਬਹੁਤ ਹੀ ਪਿਆਰਾ ਜਿਹਾ ਸੇਵਾਦਾਰ ਆ। ਜਦੋਂ ਵੀ ਸੰਗਤਾਂ ਭੈਣ ਭਰਾ ਤੁਸੀਂ Apna farz seva society ਦੇ ਵਿੱਚ ਆਉਂਦੇ ਹੋ ਤਾਂ ਤੁਹਾਨੂੰ ਜਲ ਦੀ ਸੇਵਾ ਔਰ ਚਾਹ ਦੀ ਸੇਵਾ ਵੀਰ ਦੀਪਕ ਹੀ ਕਰਦਾ ਜੀ ਜਿਹੜਾ। ਔਰ ਦੀਪਕ ਇੰਨੀ ਜ਼ਿਆਦਾ ਸੇਵਾ ਕਰਦਾ, ਅਸੀਂ ਇੰਨੇ ਕੁ ਮਤਲਬ ਜਿਹੜਾ ਖੁਸ਼ ਹੋ ਇਸ ਦੀ ਸੇਵਾ ਤੋਂ ਵੀ ਇੰਨੀ ਸੇਵਾ ਆਮ ਇਨਸਾਨ ਨਹੀਂ ਕਰ ਪਾਉਂਦਾ। ਤੜਕੇ ਸਾਝਰੇ ਤਿਆਰ ਹੋਣਾ, ਫਿਰ ਸਭ ਤੋਂ ਲੇਟ ਸੌਣਾ, ਜਿੰਨੀਆਂ ਸੰਗਤਾਂ ਆਉਂਦੀਆਂ ਨੇ ਸਾਰਿਆਂ ਦੀ ਮਤਲਬ ਸਾਂਭ ਸੰਭਾਲ ਕਰਨੀ ਵੀ ਬੈਠ ਜਾਓ ਭੈਣ ਜੀ, ਅਸੀਂ ਚਾਹ ਪੀਓ ਜੀ ਜਾਂ ਜਲ ਛਕੋ ਜੀ। ਮਤਲਬ ਉਹ ਵੀਰ ਆ ਦੀਪਕ। ਆਪ ਜੀ ਨੇ ਪਹਿਲਾਂ ਸ਼ੁਰੂ ਦੇ ਵਿੱਚ ਵੀਡੀਓ ਦੇਖੀ ਆ ਦੀਪਕ ਦੀ। ਔਰ ਅੱਜ ਸਾਨੂੰ ਇੱਕ ਹੋਰ ਵੀ ਬਹੁਤ ਬੜੀ ਖੁਸ਼ੀ ਹੋ ਰਹੀ ਆ, ਦੀਪਕ ਵੀਰ ਨੂੰ ਅੱਜ ਇੱਕ ਮੋਬਾਈਲ ਦੇ ਨਾਲ ਸਨਮਾਨ ਕੀਤਾ ਜਾ ਰਿਹਾ। ਮਤਲਬ ਇਹ ਤਾਂ ਬਹੁਤ ਛੋਟੇ ਨੇ ਸਨਮਾਨ, ਇਹ ਤਾਂ ਬਹੁਤ ਛੋਟੀਆਂ ਚੀਜ਼ਾਂ ਨੇ ਇਹਦੀਆਂ ਸੇਵਾ ਦੇ ਅੱਗੇ ਤਾਂ, ਕਿਉਂਕਿ ਸੇਵਾ ਬਹੁਤ ਉੱਤਮ ਆ, ਬਹੁਤ ਵੱਡੀ ਆ ਇਸ ਵੀਰ ਦੀ। ਸਾਨੂੰ ਤਾਂ ਇੰਨੀ ਉਹ ਬਹੁਤ ਖੁਸ਼ੀ ਆ ਵੀ ਉਹ ਸਮਾਂ ਸੀ, ਉਹ ਸਮਾਂ ਬਦਲ ਕੇ ਅੱਜ ਦੀਪਕ ਤੇ ਇਹ ਸਮਾਂ ਆ ਗਿਆ। ਸੱਚੇ ਪਾਤਸ਼ਾਹ ਵਾਹਿਗੁਰੂ ਨੇ ਇਹੋ ਜਿਹੀ ਕਿਰਪਾ ਕੀਤੀ ਔਰ ਦੀਪਕ ਨੂੰ ਅੱਜ ਜਿਹੜਾ ਮੋਬਾਈਲ ਆ ਉਹ ਦਿੱਤਾ ਜਾ ਰਿਹਾ, ਕਿਉਂਕਿ ਇਸ ਵੀਰ ਦੀ ਕਈ ਮਹੀਨਿਆਂ ਤੋਂ ਇਹ ਮੰਗ ਸੀਗੀ ਵੀ ਮੈਨੂੰ ਮੋਬਾਈਲ ਵੀ ਲੈ ਕੇ ਦਿੱਤਾ ਜਾਵੇ, ਤਾਂ ਜੋ ਜਿਹੜਾ ਇਹ ਵੀਰ ਆਪਣਾ ਆ ਤੁਸੀਂ ਦੇਖੋ, ਇਹ ਹੈਗਾ ਜੀ ਰੈਡਮੀ ਦਾ ਫੋਨ ਆ ਜਿਹੜਾ ਇਸ ਵੀਰ ਨੂੰ ਅੱਜ ਬਿਲਕੁਲ ਨਵਾਂ ਫੋਨ ਆ ਜੀ, ਜਿਹੜਾ ਇਹ ਅੱਜ ਇਸ ਵੀਰ ਦੇ ਹਵਾਲੇ ਕੀਤਾ ਜਾ ਰਿਹਾ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਦੀਪਕ ਤੇਰੇ ਤੇ ਪੁੱਤ, ਜਿਹੜਾ ਸੰਗਤਾਂ ਨੂੰ ਵੀ ਬਹੁਤ ਖੁਸ਼ੀ ਹੋਊ ਤੇਰੇ ਚਿਹਰੇ ਵੱਲ ਦੇਖ ਕੇ, ਔਰ ਸੰਗਤਾਂ ਨੂੰ ਅੱਜ ਪਤਾ ਲੱਗੂਗਾ ਵੀ ਜਿਹੜਾ ਵੀਰ ਸਾਰੀਆਂ ਸੰਗਤਾਂ ਨੂੰ ਜਲ ਤੇ ਚਾਹ ਛਕਾਉਂਦਾ ਵੀ ਉਹ ਆਹ ਦੀਪਕ ਵੀਰ ਆ। ਠੀਕ ਹੈ ਵੀਰੇ। ਦੀਪਕ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ ਜਾਂ ਕੀ ਕਹਿਣਾ ਚਾਹੁੰਦੇ ਹੋ?
ਬਸ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਜੀ, ਜਿਹੜਾ ਟੈਲੀਫੋਨ ਮੋਬਾਈਲ ਸੈੱਲ ਫੋਨ ਲਵਾਤਾ, ਮੋਬਾਈਲ ਫੋਨ ਲਵਾਤਾ ਜੀ।
ਹਾਂਜੀ।
ਔਰ
ਸੇਵਾ 'ਚ ਦਿਲ ਲੱਗਿਆ ਹੋਇਆ? ਪਹਿਲਾਂ ਇਹ ਦੱਸੋ।
ਹਾਂਜੀ ਹਾਂਜੀ, ਸੇਵਾ ਤੇ ਲੱਗਿਆ ਪਿਆ ਜੀ।
ਕੀ ਕੀ ਸੇਵਾ ਕਰਦੇ ਹੁੰਦੇ ਹੋ?
ਬਰਤਨ ਬੁਰਤਨ ਮਾਂਜ ਦਿੰਦਾ ਜੀ, ਚਾਹ ਪਾਣੀ ਵਰਤਾ ਦਿੰਦਾ ਔਰ ਝਾੜੂ ਪੋਚਾ ਲਗਾ ਦਿੰਦਾ ਜੀ।
ਹਾਂਜੀ ਜੀ, ਜੀ।
ਬਸ।
ਮਤਲਬ ਪੂਰਾ ਐਨ ਆਨੰਦ ਆ ਰਿਹਾ ਜ਼ਿੰਦਗੀ ਜਿਉਣ ਦਾ?
ਹਾਂਜੀ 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 ਹਾਂਜੀ, ਇਹ ਤਾਂ ਹਾਂਜੀ ਹਾਂਜੀ।
ਪੱਕਾ? ਔਰ ਦੀਪਕ ਬੜਾ ਸਾਊ ਵਿਅਕਤੀ ਹੈ ਜੀ, ਬਹੁਤ ਸੁਭਾਅ ਨਿੱਘਾ ਜੀ, ਪਰ ਉਦੋਂ ਇਹ ਗੱਲਾਂ ਨਹੀਂ ਬੋਲਦਾ ਸੀ, ਉਦੋਂ ਕੋਈ ਵੀ ਗੱਲ ਦਾ ਜਵਾਬ ਨਹੀਂ ਦਿੰਦਾ ਸੀਗਾ ਜੀ। ਅੱਜ ਆਪ ਜੀ ਕੋਈ ਵੀ ਜਿਹੜਾ ਕੁਐਸਚਨ ਕਰੋ, ਹਰੇਕ ਗੱਲ ਦਾ ਜਿਹੜਾ ਉੱਤਰ ਇਹ ਵੀਰ ਦਊਗਾ। ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ ਜਿਹੜਾ ਹੋਰ ਨੇੜੇ ਤੋਂ ਸੁਣ ਲੈਣ, Apna Farz Seva Society Lachkani ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਹੋਰ ਦੀਪਕ ਵਰਗੇ ਵੀਰਾਂ ਦੀ ਮਦਦ ਹੋਵੇ, ਉਹਨਾਂ ਦਾ ਇਲਾਜ ਹੋਵੇ, ਕਿਉਂਕਿ ਐਡਾ ਵੱਡਾ ਘਰ ਹੋਵੇ ਆਪਣੇ ਕੋਲੇ, ਐਡੀਆਂ ਵੱਡੀਆਂ ਬਿਲਡਿੰਗਾਂ ਹੋਣ, ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਲੰਗਰ ਹਾਲ ਹੋਵੇ, ਵੱਡਾ ਗਰਾਊਂਡ ਹੋਵੇ, ਜਿੱਥੇ ਆਪਾਂ ਅੱਜ 105 ਮੈਂਬਰ ਰਹਿ ਰਹੇ ਹਾਂ, ਉੱਥੇ ਅੱਜ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਈ ਸੌ ਬੰਦੇ ਦੀ ਜਿਹੜਾ ਮਦਦ ਕਰਨ 'ਚ ਕਾਮਯਾਬ ਹੋਵਾਂਗੇ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ। ਮਹਾਰਾਜ ਦੇ ਚਰਨਾਂ 'ਚ ਅਰਦਾਸ, ਆਪ ਜੀ ਆਉਂਦੇ ਜਾਂਦੇ ਇੱਦਾਂ ਦੀਆਂ ਰੂਹਾਂ ਨੂੰ ਜ਼ਰੂਰ ਥਾਪੜਾ ਦੇ ਕੇ ਜਾਇਆ ਕਰੋ, ਬੜੀ ਮਨ ਨੂੰ ਖੁਸ਼ੀ ਹੋਊਗੀ। ਤੁਸੀਂ ਇਹਨਾਂ ਨਾਲ 2 ਮਿੰਟ ਜ਼ਰੂਰ ਗੱਲ ਕਰਿਆ ਕਰੋ, ਜ਼ਰੂਰ ਦੁੱਖ ਸੁੱਖ ਸਾਂਝਾ ਕਰਿਆ ਕਰੋ। ਤੁਸੀਂ ਪੁੱਛਿਆ ਕਰੋ ਵੀ ਭਾਈ ਕਿਵੇਂ ਆ ਤੂੰ, ਠੀਕ ਆ, ਤੇਰੀ ਅਸੀਂ ਵੀਡੀਓ ਦੇਖੀ ਸੀ। ਇੰਨਾ ਹੀ ਐਪਰੀਸ਼ੀਏਟ ਕਰੋਗੇ ਨਾ, ਬੰਦੇ ਨੂੰ ਹੋਰ ਹੌਸਲਾ ਮਿਲਦਾ। ਧੰਨਵਾਦ ਜੀ ਆਪ ਜੀ ਦਾ, ਹੱਸਦੇ ਵਸਦੇ ਰਹੋ। ਮਤਲਬ ਸਾਡਾ ਇਹ ਵੀਡੀਓ ਦਾ ਮਕਸਦ ਆ, ਤੁਹਾਡੀਆਂ ਜਿਹੜੀਆਂ ਦੁਆਵਾਂ ਸਾਡੇ ਤੱਕ ਪਹੁੰਚੀਆਂ ਨੇ ਨਾ, ਉਹਨਾਂ ਨੇ ਇਹ ਅਸਰ ਕੀਤਾ, ਅੱਜ ਦੀਪਕ ਇਸ ਕਾਬਲ ਆ ਵੀ ਅੱਜ ਇਹ ਮੋਬਾਈਲ ਚਲਾ ਸਕਦਾ, ਦੀਪਕ ਇਸ ਹਾਲਾਤਾਂ ਤੱਕ ਠੀਕ ਹੋ ਗਿਆ ਜੀ। ਆਪ ਜੀ ਦੀਆਂ ਦੁਆਵਾਂ ਦਾ ਤਹਿ ਦਿਲੋਂ ਧੰਨਵਾਦ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਆਪ ਜੀ ਨੂੰ ਚੜ੍ਹਦੀ ਕਲਾ 'ਚ ਰੱਖੇ। ਆਪ ਜੀ ਲਚਕਾਣੀ ਪਿੰਡ ਜਦੋਂ ਵੀ ਕਦੇ ਲੰਘਦੇ ਹੋ ਜਾਂ ਕਦੇ ਪਟਿਆਲੇ ਆਉਂਦੇ ਹੋ ਤਾਂ ਜ਼ਰੂਰ 10 ਮਿੰਟ ਖੜ੍ਹ ਕੇ ਜਾਇਆ ਕਰੋ, ਇਹਨਾਂ ਰੂਹਾਂ ਦੇ ਜ਼ਰੂਰ ਦਰਸ਼ਨ ਕਰਿਆ ਕਰੋ। ਦੀਪਕ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਲਈ?
ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਜੀ।
ਸ਼ੁਕਰੀਆ ਜੀ।
ਹਾਂਜੀ ਹਾਂਜੀ।
ਪੱਕਾ ਜੀ? ਚਲੋ ਦੀਪਕ, ਤੈਨੂੰ ਸੱਚੀ ਜਾਣੇ ਪੁੱਤ, ਤੈਨੂੰ ਦੇਖ ਕੇ ਨਾ ਇੰਨੀ ਮਨ ਨੂੰ ਸ਼ਾਂਤੀ ਆਉਂਦੀ ਆ।
ਠੀਕ।
ਇਹਨੂੰ ਰਾਤ ਨੂੰ 10 ਵਜੇ 9 ਵਜੇ ਕਹਿਣਾ ਪੈਂਦਾ ਵੀ ਤੂੰ ਦੀਪਕ ਪੈ ਜਾ, ਜਿੰਨਾ ਚਿਰ ਸਾਰੇ ਪੈਂਦੇ ਨਹੀਂ ਪੈਂਦਾ ਨਹੀਂ ਜੀ।
ਹਾਂਜੀ
ਕਿਉਂ, ਕੀ ਕਾਰਨ?
ਹਾਂਜੀ ਹਾਂਜੀ। ਵੈਸੇ ਜੀ ਨੀਂਦ ਨੂੰ ਘੱਟ ਨਹੀਂ ਆਉਂਦੀ।
ਘੱਟ ਆਉਂਦੀ ਆ।
ਘੱਟ ਆਉਂਦੀ।
ਔਰ ਸਵੇਰੇ ਸਰਦੀਆਂ ਹੋਣ ਗਰਮੀਆਂ ਹੋਣ, ਠੰਡੇ ਪਾਣੀ ਨਾਲ ਇਸ਼ਨਾਨ ਕਰਕੇ ਸਾਝਰੇ ਤਿਆਰ ਹੋ ਜਾਂਦਾ ਜੀ।
ਹਾਂਜੀ
ਔਰ ਇੰਨੀ ਸਾਂਭ ਸੰਭਾਲ ਕਰਦਾ, ਕੋਈ ਸਮਾਂ ਸੀ ਮਤਲਬ ਸਰੀਰ ਦੀ ਸਫਾਈ ਨਹੀਂ ਕਰ ਪਾਉਂਦਾ ਸੀ। ਅੱਜ ਇਹ ਵੀਰ ਉਹ ਆ ਜਿਹੜਾ ਦਿਨ 'ਚ ਪਤਾ ਨਹੀਂ ਕਿੰਨੇ ਵਾਰੀ ਸ਼ੀਸ਼ਾ ਦੇਖਦਾ, ਕਿੰਨੇ ਵਾਰੀ ਹੱਥ ਧੋਂਦਾ, ਕਿੰਨੀ ਕੁ ਸਰੀਰ ਦੀ ਜਿਹੜੀ ਆਪਣੀ ਸਾਂਭ ਸੰਭਾਲ ਰੱਖਦਾ ਜੀ। ਔਰ ਇਹ ਸਾਰਾ ਕੁਝ ਤੁਹਾਡੀਆਂ ਦੁਆਵਾਂ ਕਰਕੇ ਆ ਜੀ। ਅਸੀਂ ਤੁਹਾਨੂੰ ਬੋਰਡ ਵੀ ਸਾਂਝਾ ਕਰ ਰਹੇ ਹਾਂ, Apna Farz Seva Society, Pind Lachkani, ਜ਼ਿਲ੍ਹਾ ਪਟਿਆਲਾ ਦਾ ਜੀ। ਧੰਨਵਾਦ ਜੀ, ਹੱਸਦੇ ਵਸਦੇ ਰਹੋ। ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਆਪ ਜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਆਪ ਜੀ ਦੇ ਘਰਾਂ ਦੇ ਵਿੱਚ ਸ਼ਾਂਤੀ ਆਵੇ, ਆਪ ਜੀ ਦੇ ਬੱਚੇ ਧੀਆਂ ਪੁੱਤ ਤੰਦਰੁਸਤ ਔਰ ਗੁਰੂ ਦੇ ਲੜ ਲੱਗ ਕੇ ਆਪਣੀ ਜ਼ਿੰਦਗੀ ਦਾ ਆਨੰਦ ਲੈਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਆ ਦੀਪਕ ਵੀਰੇ?
ਹਾਂਜੀ ਠੀਕ।
ਚੱਲ ਵੀਰੇ, ਲੈ ਆਨੰਦ ਫਿਰ। ਠੀਕ ਆ ਵੀਰੇ?
ਹਾਂਜੀ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ, ਮਿਹਰਬਾਨੀ।
ਨਹੀਂ, ਧੰਨਵਾਦ ਗੁਰੂ ਸਾਹਿਬ ਦਾ। ਕਿ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰਾਨਾ ਗੁਰੂ ਸਾਹਿਬ ਜੀ ਦਾ।
ਹਾਂਜੀ
ਕੋਈ ਇਨਸਾਨ ਕਿਸੇ ਲਈ ਕੁਝ ਨਹੀਂ ਕਰ ਸਕਦਾ, ਉਹ ਗੁਰੂ ਮਹਾਰਾਜ ਨੇ ਆਪਣੀ ਨੇੜੇ ਹੋ ਕੇ ਸੁਣ ਲਈ।
ਹਾਂਜੀ
ਮਹਾਰਾਜ ਨੇ ਆਪਾਂ ਨੂੰ ਦੇਖ ਲਿਆ ਵੀ ਦੀਪਕ ਇੰਨੀ ਸੇਵਾ ਕਰਦਾ, ਮਹਾਰਾਜ ਨੇ ਮਤਲਬ ਸਾਡੇ ਤੋਂ ਇਹ ਕਾਰਜ ਕਰਾਤਾ ਛੋਟਾ ਜਿਹਾ, ਪਰ ਉਹ ਜਿਹੜੀ ਮਤਲਬ ਗੁਰੂ ਮਹਾਰਾਜ ਦੀ ਕਿਰਪਾ ਨਾਲ ਤੁਹਾਡੇ ਤੇ ਉਹ ਪਹਿਲਾਂ ਤੋਂ ਹੀ ਆ।
ਹਾਂਜੀ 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 ਹਾਂਜੀ
ਮਹਾਰਾਜ ਨੇ ਤੁਹਾਨੂੰ ਨੇੜੇ ਹੋ ਕੇ ਸੁਣਿਆ ਵਾ।
ਤੇ ਕਿਉਂਕਿ ਜਲ ਦੀ ਸੇਵਾ ਭਾਈ ਕਨ੍ਹਈਆ ਜੀ ਸੇਵਾ ਕਰਦੇ ਸੀ ਜਲ ਦੀ। ਅਸੀਂ ਭਾਈ ਕਨ੍ਹਈਆ ਜੀ ਦੀ ਵੀ ਤਸਵੀਰ ਸੰਸਥਾ 'ਚ ਲਾਈ ਵੀ ਆ। ਮਤਲਬ ਇਹਦੀ ਇੰਨੀ ਸੇਵਾ ਦੇਖ ਕੇ ਸਾਨੂੰ ਲੱਗਦਾ ਵੀ ਮਹਾਰਾਜ ਕਿਤੇ ਭਾਈ ਕਨ੍ਹਈਆ ਜੀ ਵਰਗੇ ਆ, ਜਿਹੜੀਆਂ ਕਿਣਕਾਂ ਕੁ ਉਹਨਾਂ ਦੇ ਚਰਨਾਂ ਦੀ ਧੂੜ ਦੀਪਕ ਵਰਗੀਆਂ ਰੂਹਾਂ ਨੂੰ ਦੇਤੀ, ਭਾਈ ਕਨ੍ਹਈਆ ਜੀ ਦੇ ਚਰਨਾਂ ਦੀ ਧੂੜ ਜੀ। ਮਤਲਬ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ। ਧੰਨਵਾਦ ਜੀ।